Calgary ਸ਼ਹਿਰ ਦੇ ਗੁਰਦੁਆਰਾ ਸਾਹਿਬ ਦਸ਼ਮੇਸ਼ culture centre north East Calgary ਦੀ ਦਸ਼ਮੇਸ਼ ਕਲਚਰ ਸੀਨੀਅਰ ਸਿਟੀਜ਼ਨ ਸੁਸਾਇਟੀ ਦੇ ਮੈਂਬਰਾਂ ਵੱਲੋਂ ਪਿਛਲੇ ਦਿਨੀਂ ਘੁੰਮਣ ਫਿਰਨ ਦਾ ਪ੍ਰੋਗਰਾਮ ਬਣਾਇਆ ਗਿਆ। calgary ਸ਼ਹਿਰ ਤੋਂ ਥੋੜ੍ਹੀ ਦੂਰ ਡਰਮ ਹੈਲਰ ਨਾਮ ਦਾ ਇੱਕ ਛੋਟਾ ਜਿਹਾ ਸ਼ਹਿਰ ਹੈ, ਪਰ ਇਹ ਸ਼ਹਿਰ ਡਾਇਨਾਸੌਰਾਂ ਦੇ ਪਿੰਜਰ ਅਤੇ ਹੋਰ ਅਵਸ਼ੇਸ਼ਾਂ ਦੇ ਮਿਲਣ ਕਾਰਨ ਦੁਨੀਆ ਭਰ ਵਿੱਚ ਮਸ਼ਹੂਰ ਹੈ। ਇਸ ਸ਼ਹਿਰ ਦੇ ਆਲੇ ਦੁਆਲੇ ਅਤੇ ਹੋਰਨਾਂ ਥਾਵਾਂ ਤੋਂ ਇਹਨਾਂ ਪੁਰਾਤਨ ਜੀਵਾਂ ਦੇ ਪਿੰਜਰ ਸਾਇੰਸਦਾਨਾਂ ਦੁਆਰਾ ਇੱਥੇ ਲਿਆ ਕੇ ਮਿਊਜ਼ੀਅਮ ਵਿੱਚ ਟਿਕਾਏ ਗਏ ਨੇ। ਇਹ ਮਿਊਜ਼ੀਅਮ ਦੁਨੀਆ ਭਰ ਵਿੱਚ ਖਿੱਚ ਦਾ ਕਾਰਨ ਹੈ। ਇਸ ਮਿਊਜ਼ੀਅਮ ਦਾ ਨਾਮ ਹੈ ਰਾਇਲ ਟ੍ਰੇਲ ਮਿਊਜ਼ੀਅਮ। ਇੱਥੇ ਡਾਇਨਾਸੌਰਾਂ ਦਾ ਰਿਸਰਚ ਕੇਂਦਰ ਵੀ ਹੈ। 1981 ਦੇ ਵਿੱਚ ਸੂਬਾਈ ਸਰਕਾਰ ਦੁਆਰਾ ਇਹ ਮਿਊਜ਼ੀਅਮ ਸਥਾਪਿਤ ਕਰਨ ਦੀਆਂ ਕੋਸ਼ਿਸ਼ਾਂ ਸ਼ੁਰੂ ਕੀਤੀਆਂ ਗਈਆਂ ਸਨ। ਇਸ ਮਿਊਜ਼ੀਅਮ ਵਿੱਚ 1,60,000 ਤੋਂ ਵੀ ਜ਼ਿਆਦਾ ਫੋਸਿਲ ਕੈਟਾਲੌਗ ਕਰਕੇ ਰੱਖੇ ਗਏ ਨੇ। ਡਾਇਨਾਸੌਰ ਦੀਆਂ ਤੇ ਹੋਰ ਕਈ ਜੀਵ ਜੰਤੂਆਂ ਦੀਆਂ ਕਿਸਮਾਂ ਵੀ ਇੱਥੇ ਪ੍ਰਦਰਸ਼ਿਤ ਕੀਤੀਆਂ ਗਈਆਂ ਨੇ। ਦੁਨੀਆ ਭਰ ਤੋਂ ਸੈਲਾਨੀ ਇਸ ਮਿਊਜ਼ੀਅਮ ਨੂੰ ਦੇਖਣ ਆਉਂਦੇ ਨੇ। ਇਸ ਮਿਊਜ਼ੀਅਮ ਤੋਂ ਪਹਿਲਾਂ ਸੂਬਾਈ ਸਰਕਾਰ ਨੇ 1970 ਵਿੱਚ ਡਾਇਨਾਸੌਰ ਪ੍ਰੋਵਿੰਸ਼ੀਅਲ ਪਾਰਕ ਬਣਾਉਣ ਦਾ ਕੰਮ ਵੀ ਆਰੰਭਿਆ ਸੀ। ਗੁਰਦੁਆਰਾ ਸਾਹਿਬ ਦਸ਼ਮੇਸ਼ ਕਲਚਰ ਸੈਂਟਰ ਨਾਲ ਸੰਬੰਧਿਤ ਦਸ਼ਮੇਸ਼ ਕਲਚਰ ਸੈਂਟਰ ਸੀਨੀਅਰ ਸੁਸਾਇਟੀ ਦੇ ਬਜ਼ੁਰਗਾਂ ਨੇ ਇੱਥੇ ਪਹੁੰਚ ਕੇ ਰਲ ਮਿਲ ਕੇ ਸਭ ਚੀਜ਼ਾਂ ਨੂੰ ਧਿਆਨ ਨਾਲ ਦੇਖਿਆ, ਫੋਟੋਆਂ ਖਿਚਵਾਈਆਂ ਤੇ ਖਾਣ ਪੀਣ ਦਾ ਆਨੰਦ ਮਾਣਿਆ। calgary ਸ਼ਹਿਰ ਦੇ ਗੁਰਦੁਆਰਾ ਸਾਹਿਬ ਦਸ਼ਮੇਸ਼ culture centre north East Calgary ਦੀ ਦਸ਼ਮੇਸ਼ ਕਲਚਰ ਸੀਨੀਅਰ ਸਿਟੀਜ਼ਨ ਸੁਸਾਇਟੀ ਦੇ ਮੈਂਬਰਾਂ ਵੱਲੋਂ ਪਿਛਲੇ ਦਿਨੀਂ ਘੁੰਮਣ ਫਿਰਨ ਦਾ ਪ੍ਰੋਗਰਾਮ ਬਣਾਇਆ ਗਿਆ। calgary ਸ਼ਹਿਰ ਤੋਂ ਥੋੜ੍ਹੀ ਦੂਰ ਡਰਮ ਹੈਲਰ ਨਾਮ ਦਾ ਇੱਕ ਛੋਟਾ ਜਿਹਾ ਸ਼ਹਿਰ ਹੈ, ਪਰ ਇਹ ਸ਼ਹਿਰ ਡਾਇਨਾਸੌਰਾਂ ਦੇ ਪਿੰਜਰ ਅਤੇ ਹੋਰ ਅਵਸ਼ੇਸ਼ਾਂ ਦੇ ਮਿਲਣ ਕਾਰਨ ਦੁਨੀਆ ਭਰ ਵਿੱਚ ਮਸ਼ਹੂਰ ਹੈ। ਇਸ ਸ਼ਹਿਰ ਦੇ ਆਲੇ ਦੁਆਲੇ ਅਤੇ ਹੋਰਨਾਂ ਥਾਵਾਂ ਤੋਂ ਇਹਨਾਂ ਪੁਰਾਤਨ ਜੀਵਾਂ ਦੇ ਪਿੰਜਰ ਸਾਇੰਸਦਾਨਾਂ ਦੁਆਰਾ ਇੱਥੇ ਲਿਆ ਕੇ ਮਿਊਜ਼ੀਅਮ ਵਿੱਚ ਟਿਕਾਏ ਗਏ ਨੇ। ਇਹ ਮਿਊਜ਼ੀਅਮ ਦੁਨੀਆ ਭਰ ਵਿੱਚ ਖਿੱਚ ਦਾ ਕਾਰਨ ਹੈ। ਇਸ ਮਿਊਜ਼ੀਅਮ ਦਾ ਨਾਮ ਹੈ ਰਾਇਲ ਟ੍ਰੇਲ ਮਿਊਜ਼ੀਅਮ। ਇੱਥੇ ਡਾਇਨਾਸੌਰਾਂ ਦਾ ਰਿਸਰਚ ਕੇਂਦਰ ਵੀ ਹੈ। 1981 ਦੇ ਵਿੱਚ ਸੂਬਾਈ ਸਰਕਾਰ ਦੁਆਰਾ ਇਹ ਮਿਊਜ਼ੀਅਮ ਸਥਾਪਿਤ ਕਰਨ ਦੀਆਂ ਕੋਸ਼ਿਸ਼ਾਂ ਸ਼ੁਰੂ ਕੀਤੀਆਂ ਗਈਆਂ ਸਨ। ਇਸ ਮਿਊਜ਼ੀਅਮ ਵਿੱਚ 1,60,000 ਤੋਂ ਵੀ ਜ਼ਿਆਦਾ ਫੋਸਿਲ ਕੈਟਾਲੌਗ ਕਰਕੇ ਰੱਖੇ ਗਏ ਨੇ। ਡਾਇਨਾਸੌਰ ਦੀਆਂ ਤੇ ਹੋਰ ਕਈ ਜੀਵ ਜੰਤੂਆਂ ਦੀਆਂ ਕਿਸਮਾਂ ਵੀ ਇੱਥੇ ਪ੍ਰਦਰਸ਼ਿਤ ਕੀਤੀਆਂ ਗਈਆਂ ਨੇ। ਦੁਨੀਆ ਭਰ ਤੋਂ ਸੈਲਾਨੀ ਇਸ ਮਿਊਜ਼ੀਅਮ ਨੂੰ ਦੇਖਣ ਆਉਂਦੇ ਨੇ। ਇਸ ਮਿਊਜ਼ੀਅਮ ਤੋਂ ਪਹਿਲਾਂ ਸੂਬਾਈ ਸਰਕਾਰ ਨੇ 1970 ਵਿੱਚ ਡਾਇਨਾਸੌਰ ਪ੍ਰੋਵਿੰਸ਼ੀਅਲ ਪਾਰਕ ਬਣਾਉਣ ਦਾ ਕੰਮ ਵੀ ਆਰੰਭਿਆ ਸੀ। ਗੁਰਦੁਆਰਾ ਸਾਹਿਬ ਦਸ਼ਮੇਸ਼ ਕਲਚਰ ਸੈਂਟਰ ਨਾਲ ਸੰਬੰਧਿਤ ਦਸ਼ਮੇਸ਼ ਕਲਚਰ ਸੈਂਟਰ ਸੀਨੀਅਰ ਸੁਸਾਇਟੀ ਦੇ ਬਜ਼ੁਰਗਾਂ ਨੇ ਇੱਥੇ ਪਹੁੰਚ ਕੇ ਰਲ ਮਿਲ ਕੇ ਸਭ ਚੀਜ਼ਾਂ ਨੂੰ ਧਿਆਨ ਨਾਲ ਦੇਖਿਆ, ਫੋਟੋਆਂ ਖਿਚਵਾਈਆਂ ਤੇ ਖਾਣ ਪੀਣ ਦਾ ਆਨੰਦ ਮਾਣਿਆ। calgary ਸ਼ਹਿਰ ਦੇ ਗੁਰਦੁਆਰਾ ਸਾਹਿਬ ਦਸ਼ਮੇਸ਼ culture centre north East Calgary ਦੀ ਦਸ਼ਮੇਸ਼ ਕਲਚਰ ਸੀਨੀਅਰ ਸਿਟੀਜ਼ਨ ਸੁਸਾਇਟੀ ਦੇ ਮੈਂਬਰਾਂ ਵੱਲੋਂ ਪਿਛਲੇ ਦਿਨੀਂ ਘੁੰਮਣ ਫਿਰਨ ਦਾ ਪ੍ਰੋਗਰਾਮ ਬਣਾਇਆ ਗਿਆ। calgary ਸ਼ਹਿਰ ਤੋਂ ਥੋੜ੍ਹੀ ਦੂਰ ਡਰਮਹੈਲਰ ਨਾਮ ਦਾ ਇੱਕ ਛੋਟਾ ਜਿਹਾ ਸ਼ਹਿਰ ਹੈ, ਪਰ ਇਹ ਸ਼ਹਿਰ ਡਾਇਨਾਸੌਰਾਂ ਦੇ ਪਿੰਜਰ ਅਤੇ ਹੋਰ ਅਵਸ਼ੇਸ਼ਾਂ ਦੇ ਮਿਲਣ ਕਾਰਨ ਦੁਨੀਆ ਭਰ ਵਿੱਚ ਮਸ਼ਹੂਰ ਹੈ। ਇਸ ਸ਼ਹਿਰ ਦੇ ਆਲੇ ਦੁਆਲੇ ਅਤੇ ਹੋਰਨਾਂ ਥਾਵਾਂ ਤੋਂ ਇਹਨਾਂ ਪੁਰਾਤਨ ਜੀਵਾਂ ਦੇ ਪਿੰਜਰ ਸਾਇੰਸਦਾਨਾਂ ਦੁਆਰਾ ਇੱਥੇ ਲਿਆ ਕੇ ਮਿਊਜ਼ੀਅਮ ਵਿੱਚ ਟਿਕਾਏ ਗਏ ਨੇ। ਇਹ ਮਿਊਜ਼ੀਅਮ ਦੁਨੀਆ ਭਰ ਵਿੱਚ ਖਿੱਚ ਦਾ ਕਾਰਨ ਹੈ। ਇਸ ਮਿਊਜ਼ੀਅਮ ਦਾ ਨਾਮ ਹੈ ਰਾਇਲ ਟ੍ਰੇਲ ਮਿਊਜ਼ੀਅਮ। ਇੱਥੇ ਡਾਇਨਾਸੌਰਾਂ ਦਾ ਰਿਸਰਚ ਕੇਂਦਰ ਵੀ ਹੈ। 1981 ਦੇ ਵਿੱਚ ਸੂਬਾਈ ਸਰਕਾਰ ਦੁਆਰਾ ਇਹ ਮਿਊਜ਼ੀਅਮ ਸਥਾਪਿਤ ਕਰਨ ਦੀਆਂ ਕੋਸ਼ਿਸ਼ਾਂ ਸ਼ੁਰੂ ਕੀਤੀਆਂ ਗਈਆਂ ਸਨ। ਇਸ ਮਿਊਜ਼ੀਅਮ ਵਿੱਚ 1,60,000 ਤੋਂ ਵੀ ਜ਼ਿਆਦਾ ਫੋਸਿਲ ਕੈਟਾਲੌਗ ਕਰਕੇ ਰੱਖੇ ਗਏ ਨੇ। ਡਾਇਨਾਸੌਰ ਦੀਆਂ ਤੇ ਹੋਰ ਕਈ ਜੀਵ ਜੰਤੂਆਂ ਦੀਆਂ ਕਿਸਮਾਂ ਵੀ ਇੱਥੇ ਪ੍ਰਦਰਸ਼ਿਤ ਕੀਤੀਆਂ ਗਈਆਂ ਨੇ। ਦੁਨੀਆ ਭਰ ਤੋਂ ਸੈਲਾਨੀ ਇਸ ਮਿਊਜ਼ੀਅਮ ਨੂੰ ਦੇਖਣ ਆਉਂਦੇ ਨੇ। ਇਸ ਮਿਊਜ਼ੀਅਮ ਤੋਂ ਪਹਿਲਾਂ ਸੂਬਾਈ ਸਰਕਾਰ ਨੇ 1970 ਵਿੱਚ ਡਾਇਨਾਸੌਰ ਪ੍ਰੋਵਿੰਸ਼ੀਅਲ ਪਾਰਕ ਬਣਾਉਣ ਦਾ ਕੰਮ ਵੀ ਆਰੰਭਿਆ ਸੀ। ਗੁਰਦੁਆਰਾ ਸਾਹਿਬ ਦਸ਼ਮੇਸ਼ ਕਲਚਰ ਸੈਂਟਰ ਨਾਲ ਸੰਬੰਧਿਤ Dashmesh culture centre senior society ਦੇ ਬਜ਼ੁਰਗਾਂ ਨੇ ਇੱਥੇ ਪਹੁੰਚ ਕੇ ਰਲ ਮਿਲ ਕੇ ਸਭ ਚੀਜ਼ਾਂ ਨੂੰ ਧਿਆਨ ਨਾਲ ਦੇਖਿਆ, ਫੋਟੋਆਂ ਖਿਚਵਾਈਆਂ ਤੇ ਖਾਣ ਪੀਣ ਦਾ ਆਨੰਦ ਮਾਣਿਆ।